ਪੈਸੇ ਤਾਂ ਮਿਲ ਗਏ, ਪਰ ਹੁਣ ਵੀਰੇ ਨੂੰ ਕੀ ਕਹੂੰਗੀ ਵੀ ਇਹ ਪੈਸੇ ਮੈਂ ਚੱਕਿਆ? ਕੋਈ ਨਾ, ਵੀਰੇ ਨੂੰ ਤਾਂ ਕਹਿ ਦੂੰ ਮੈਨੂੰ ਨਹੀਂ ਪਤਾ ਇੱਥੇ ਹੀ ਉਹਨੇ। ਤੇ ਹੁਣ ਉਹਨਾਂ ਨਾਲ ਮੈਂ ਗੱਲ ਪੱਕੀ ਕਰਦੀ ਆ ਵੀ ਜੇ ਮੇਰੀ ਕੁੜੀ ਨੂੰ ਕੁਝ ਹੋ ਗਿਆ ਨਾ, ਛੱਡਣਾ ਮੈਂ ਤੁਹਾਨੂੰ ਵੀ ਨਹੀਂ। ਜਿੰਨੇ ਪੈਸੇ ਚਾਹੀਦੇ ਸਭ ਕੁਝ ਦੇਣ ਲਈ ਤਿਆਰ ਆ, ਕਿਉਂਕਿ ਮੇਰੀ ਤੇ ਉੱਪਰ ਦੀ ਮੇਰੇ ਲਈ।
ਆਉਂਦਾ ਹੁਣ ਚੱਕੀ ਮੂੰਹ।
ਕੀ ਬੁੜਬੁੜ ਜੀ ਕਰ ਰਹੀ ਐ?
ਬੁੜਬੁੜੀ ਕਰਨੀ ਆ, ਤੂੰ ਤਾਂ ਘਰ ਦੀ ਸਾਰ ਨਹੀਂ ਲੈਂਦਾ ਹੈਗਾ।
ਨਾ ਹੋਰ ਘਰ ਦੀ ਸਾਰ ਕੋਈ ਹੋਰ ਲੈਂਦਾ?
ਵੇ ਮੇਰੀ ਗੱਲ ਸੁਣ ਲਾ, ਜੇ ਮੈਂ ਤੈਨੂੰ ਬੋਲਦੀ ਆ ਫਿਰ ਤਾਂ ਪੈੜ ਪੈੜ ਬੋਲ ਦਾਂਗਾ। ਆ ਦੇਖ ਲੈ ਜਵਾਕੜੀ ਕਿਵੇਂ ਬੁਖਾਰ ਨਾਲ ਬਿਲਕਦੀ ਹੈਗੀ, ਹੁਣ ਇਹਨੂੰ ਦਵਾਈ ਨਹੀਂ ਦਵਾਉਣੀ?
ਉਹ ਫਿਰ ਘਰੇ ਪੈਸੇ ਪਏ ਨੇ, ਤੂੰ ਦਵਾਈ ਦਵਾ ਲਿਆ, ਇਹਦੇ 'ਚ ਵੀ ਪੁੱਛਣ ਵਾਲੀ ਗੱਲ ਹੈ ਕੋਈ ਹੈ?
ਲੈ ਕਹਿੰਦਾ ਪੈਸੇ, ਕਿਹੜੇ ਪੈਸੇ? ਤੂੰ ਮੈਨੂੰ ਲਿਆ ਕੇ ਫੜਾਏ ਨੇ ਪੈਸੇ।
ਉਹ 50,000 ਰੁਪਇਆ ਹੈਗਾ ਤਾਂ ਦੀ।
50,000 ਰੁਪਈਆ ਵੇ ਉਹ ਤਾਂ ਖਰਚਿਆ ਗਿਆ ਆ ਮੂਹਰੇ, ਹੁਣ ਤਿਉਹਾਰ ਨਹੀਂ ਆਇਆ ਸੀ ਲੋਹੜੀ ਦਾ, ਉਦੋਂ ਖਰਚਤਾ, ਫਿਰ ਕਿਰਾਏ ਕਰੂਏ ਨੀ ਦਿੱਤਾ। ਤੂੰ ਇੰਨੇ ਕਿੰਨੇ ਕੁ ਪੈਸੇ ਲੈ ਕੇ ਆਇਆ ਸੀ? ਕਿਹੜਾ ਮੇਰੇ ਕੋਲ 4-5 ਲੱਖ ਰੁਪਈਆ ਲੈ ਆਇਆ ਸੀ ਤੂੰ?
ਉਹ ਚੱਲ ਕੋਈ ਨਹੀਂ, ਉਹੀ ਨਾ ਮਿਹਣੇ 'ਚ ਮਾਰੀ ਜਾਇਆ ਕਰ। ਮੈਂ ਤਾਂ ਆਪ ਪੁੱਛ ਕੇ ਆਇਆ ਕਿਸੇ ਨੂੰ ਪੈਸੇ।
ਆਹੋ।
ਹੁਣ ਦੇਊਗਾ ਜੇ ਤਾਂ ਹੀ ਹੈ। ਆਹੋ ਆਹੋ, ਇੱਥੇ ਬੈਠੀ ਕਰੀ ਜਾਇਆ ਕਰ।
ਲੈ ਕਹਿੰਦਾ ਪੁੱਛ ਕੇ ਆਇਆ ਮੈਂ। ਵੇ ਤੈਨੂੰ ਤਾਂ ਦੇਖ ਲਈ ਫੁੱਟੀ ਕੌਡੀ ਨਹੀਂ ਦੇਣੀ ਕਿਸੇ ਨੇ, ਜਿਹੋ ਜਿਹਾ ਤੇਰਾ ਮੂੰਹ ਹੈਗਾ। ਨਾਲੇ ਮੇਰੀ ਗੱਲ ਸੁਣ ਲੈ, ਹੁਣ ਆ ਜਵਾਕੜੀ ਦਾ ਇਲਾਜ ਵੀ ਕਰਾਉਣਾਗਾ, ਹੋਰ ਜੇ ਬੁਖਾਰ ਵੱਧ ਗਿਆ ਫਿਰ ਇੱਥੇ ਦਾਖਲ ਕਰਨੀ ਪਊਗੀ।
ਨਾ ਮੈਨੂੰ ਤਾਂ ਨਹੀਂ ਦਿੰਦਾ ਕੋਈ ਬੂਥੜੀ ਸੋਹਣੀ, ਤੇਰੀ ਬੂਥੜੀ ਸੋਹਣੀ ਹੈ, ਤੂੰ ਪੁੱਛ ਲੈ ਤਾਂ।
ਆਹੋ, ਤੇਰੇ ਹੀ ਕੰਮ ਨੇ ਇਹ। ਜਦੋਂ ਨਾ ਮੈਂ ਕਰਦੀ ਸੀ ਉਹ ਉਰੇ ਤਾਂ ਹਾਏ ਅੱਜ ਕੋਈ ਆਇਆ ਤੁਹਾਡੇ ਘਰੇ, ਕੌਣ ਆਇਆ, ਸੂਹਾ ਲੈਂਦਾ ਸੀ ਹਲਵਾਈਆਂ ਦੀ ਕੁੱਤੀ ਵਾਂਗੂ।
ਦਵਾਈਆਂ ਦੀ ਕੁੱਤੀ ਵਾਂਗੂ ਫਿਰਦੀ ਆ ਪੈ।
ਹਾਂ, ਪੁਆੜੇ ਤਾਂ ਤੇਰੇ ਪਾਏ ਹੋਏ ਨੇ ਸਾਰੇ।
ਮੈਂ ਤਾਂ ਉਹੀ ਪੰਗਾ ਲੈ ਬੈਠਾ ਤੇਰੇ ਨਾਲ। ਵਧੀਆ ਕੱਲਾ ਜਣਾ ਖਾਂਦਾ ਦੀ ਪੀਂਦਾ ਦੀ ਐਸ਼ ਕਰਦੇ ਤੇ ਨਾ ਅੱਗੇ ਨਾ ਪਿੱਛੇ, ਤੇਰੇ ਪਿੱਛੇ ਲੱਗ ਕੇ ਆ ਜੱਬ ਛੇੜ ਬੈਠਿਆ। ਪੁੱਛੇ ਨੇ ਹੁਣ ਪੈਸੇ ਜੇ ਮਿਲਣਗੇ ਤਾਂ ਹੀ ਐ।
ਆਹੋ, ਹਜੇ ਤਾਂ ਭੋਰਾ ਭਰ ਜਵਾਕੜੀ ਹੈ, ਤਾਂ ਹਜੇ ਜਦੋਂ ਵੱਡੀ ਹੋ ਗਈ ਨਾ, ਜਦੋਂ ਤੈਨੂੰ ਚੂੰਡ ਚੂੰਡ ਖਾਵਾਂਗੇ, ਤੈਨੂੰ ਫੇਰ ਪਤਾ ਲੱਗੂਗਾ।
ਚੂੰਡ ਚੂੰਡ ਕੇ ਹੀ ਖਾਈ, ਐ ਨਹੀਂ ਵੀ ਕੁਛ ਬਣਾ ਲਈ, ਖਾਣਾ ਹੀ ਐ ਬਸ, ਖਾਣ ਕਨੀਏ ਧਿਆਨ ਰੱਖਿਆ ਕਰ ਸਾਰਾ ਦਿਨ।
ਹਾਂ। ਵੇ ਮੇਰੀ ਗੱਲ ਸੁਣ ਲਾ, ਹੁਣ ਤੂੰ ਬੋਲੀ ਤਾਂ ਜਾਨਾ, ਆ ਦੇਖ ਲੈ ਹੁਣ ਕਿਰਾਏ ਦਾ ਵੀ ਟਾਈਮ ਆ ਗਿਆ, ਕਿਰਾਇਆ ਕਦੋਂ ਦੇਣਾਗਾ? ਉਹ ਦੋ ਤਿੰਨ ਵਾਰ ਗੇੜੇ ਮਾਰ ਗਏ।
ਕੋਈ ਗੱਲ ਨਹੀਂ, ਕਿਰਾਇਆ ਵੀ ਦੇ ਦੂੰਗਾ। ਹੁਣ ਤੈਨੂੰ ਫਿਕਰ ਥੋੜਾ, ਮੈਂ ਹੀ ਕਰੂੰਗਾ ਕਿਰਾਏ ਦਾ ਵੀ ਹੀਲਾ। ਪੁੱਛੇ ਹੋਏ ਨੇ ਹੋਰ ਨੂੰ, ਮੈਂ ਪੁੱਛ ਕੇ ਦੇ ਦੂੰਗਾ।
ਆਹੋ, ਹੁਣ ਮੈਂ ਫਿਰ ਆ ਹਨਾ ਸਾਰੇ ਢੰਡੋਰਾ ਪਿੱਟਦੀ ਵੀ ਮੈਨੂੰ ਪੈਸੇ ਦੇ ਦੋ, ਵੇ ਆਹ ਤੇਰਾ ਨੱਕ ਨਹੀਂ ਰਹਿਣਾ ਜੇ ਮੈਂ ਬਾਹਰ ਨਿਕਲ ਗਈ ਪੈਸੇ ਲੈਣ ਨੂੰ। ਹਾਂ।
ਪਹਿਲਾਂ ਬੜਾ ਤੇਰਾ ਕਿਤੇ ਝੰਡੇ ਝੂਲਦੇ ਸੀ, ਮਾਰਦੀ ਆ ਪਕਾਈ।
ਮੇਰੇ ਤਾਂ ਝੰਡੇ ਝੂਲਦੇ ਸੀ, ਮੈਂ ਤਾਂ ਰੱਜ ਰੱਜ ਖਾਂਦੀ ਸੀ, ਝਾੜ ਝਾੜ ਪਹਿਨਦੀ ਸੀ, ਕੋਈ ਫਿਕਰ ਨਹੀਂ ਸੀ, ਕੋਈ ਫਾਕਾ ਨਹੀਂ ਸੀ।
ਮੈਂ ਪਹਿਲੀ
ਆ ਜਿਹੜੇ ਤੂੰ ਕੰਡੇ ਬੀਜੇ ਨੇ, ਉਹਨਾਂ ਦਾ ਹੁਣ ਭੋਗਦੀ ਆ ਮੈਂ ਵੀ ਤੇਰੇ ਨਾਲ ਇੱਥੇ ਕਿਰਾਇਆਂ ਤੇ ਰੁਲ ਰੁਲ ਕੇ।
ਚੱਲ ਕੋਈ ਨਹੀਂ, ਕਰਦਾ ਮੈਂ ਪੈਸਿਆਂ ਦਾ ਹੀਲਾ ਕੋਈ ਨਾ ਕੋਈ।
ਆਹੋ ਹੁਣ ਤਾਂ ਕੋਈ ਨਹੀਂ, ਜਦੋਂ ਆਪਦੀ ਗਲਤੀ ਨਿਕਲੇ ਨਹੀਂ ਫਿਰ ਕੋਈ ਨਹੀਂ।
ਉਹ ਪੁੱਛੇ ਹੋਏ ਨੇ, ਮੈਂ ਹੁਣ ਅਗਲੇ ਦੀ ਜੇਬ ਚੋਂ ਕੱਢ ਲਾਂ? ਮਰੀ ਜਾਨੀ ਐ ਕਿੱਥੇ ਬੈਠੀ।
ਵੇ ਇਹੋ ਜਿਹਾ ਹੱਟਾ ਕੱਟਾ ਪਿਆ ਤੂੰ ਤਾਂ ਡਾਕਾ ਮਾਰ ਲਾ ਜਿਹੜਾ ਤੈਨੂੰ ਤਾਂ।
ਚੱਜ ਦੇ ਕੰਮ ਨਾ ਲਾਈ ਕਿਤੇ ਡਾਕਾ ਮਾਰ ਲੈ। ਤੂੰ ਐ ਕਹਿ ਵੀ ਕਿਸੇ ਕੰਮ ਤੇ ਲੱਗ ਜਾ, ਡਾਕਾ ਮਾਰ ਲੈ।
ਕੰਮ ਤਾਂ ਤੈਨੂੰ ਕੋਈ ਲੈ ਕੇ ਨਹੀਂ ਜਾਂਦਾ, ਕਿਹੜਾ ਤੈਨੂੰ ਕੰਮ ਤੇ ਲੈ ਕੇ ਜਾਂਦਾ? ਕੋਈ ਨਹੀਂ ਲੈ ਕੇ ਜਾਂਦਾ ਤੈਨੂੰ।
ਚੱਲ ਕੋਈ ਨਹੀਂ, ਮੈਂ ਆਪੇ ਵਗ ਜੂੰਗਾ।
ਹਾਂ
ਅੱਗੇ ਤਾਂ ਤੂੰ ਹੀ ਚਲਾਉਂਦੀ ਸੀ ਮੇਰੀ ਕਬੀਲਦਾਰੀ।
ਚੱਲ ਵੇ ਹੁਣ ਤੂੰ ਮੇਰੀ ਗੱਲ ਸੁਣ ਲੈ, ਬੋਲੀ ਨਾ ਜਾ। ਮੈਂ ਆਈ ਕਹਿੰਦੀ ਸੀ ਵੀ ਉਹ ਕੁੜੀ ਜੀ ਦਾ ਤਾਂ ਊਂ ਤਾਂ ਫੋਨ ਆਉਂਦਾ ਰਹਿੰਦਾ ਵੀ ਮੈਂ ਤਾਂ ਮਾਂ ਗੀ, ਮੈਂ ਤਾਂ ਤੜਫਦੀ ਆ ਮੇਰੇ ਜਵਾਕ ਬਿਨਾਂ। ਹੁਣ ਉਹਨੂੰ ਫੋਨ ਕਰਦੀ ਆ ਮੈਂ।
ਚਲੋ ਉਸੇ ਨੂੰ ਫੋਨ ਕਰਕੇ ਪੁੱਛ ਲੈ, ਕੀ ਪਤਾ ਦੇ ਹੀ ਦੇਵੇ ਥੋੜੇ ਬਹੁਤੇ।
ਹਾਂ ਚੱਲ ਕੋਈ ਨਾ, ਜਾਂਦੇ ਚੋਰ ਦੀ ਤੜਾਕੀ ਹੋਈ ਸਹੀ, ਜਿੰਨੇ ਦਊਗੀ ਓਨੇ ਹੀ ਸਹੀ, ਹਨਾ।
ਆਹੋ ਚੱਲ ਫੋਨ ਕਰਕੇ ਪੁੱਛ ਲੈ, ਮੈਂ ਵੀ ਪੁੱਛ ਕੇ ਆਉਣਾ ਕਿਸੇ ਨੂੰ ਪੈਸੇ ਹੈ।
ਆਹੋ ਜਾ ਚਲਿਆ ਜਾ ਤੂੰ ਤਾਂ, ਨਾਲੇ ਆਏ ਨਾ ਹੋਵੇ ਵੀ ਲੰਗਰ ਖਾਣ ਦੇ ਟਾਈਮ ਹੀ ਘਰੇ ਆਵੇਂ।
ਤੂੰ ਖਾਣ ਦਿੰਨੀ ਐ ਲੰਗਰ, ਖਾਣ ਦਿੰਨੀ ਐ ਤੂੰ?
ਆਹੋ ਮੈਂ ਤਾਂ ਤੇਰੇ ਹਲਕ ਚੋਂ ਕੱਢਦੀ ਆ। ਕਿਵੇਂ ਭੌਂਕਦਾ ਦੇਖ ਤਾਂ ਸਹੀ, ਨੀ ਜਮਾ ਨਹੀਂ ਸੀ ਬੋਲਦਾ ਹੁੰਦਾ, ਜਿਵੇਂ ਮੈਂ ਕਹਿੰਦੀ ਸੀ ਉਵੇਂ ਹੀ ਕਰਦਾ ਸੀ, ਲਾਟੂ ਵਾਂਗੂ ਪਿੱਛੇ ਘੁੰਮਦਾ ਸੀ। ਹੁਣ ਇਹਦੀ ਵੀ ਜੈਖਣੇ ਦੀ ਐਡੀ ਜੀਭ ਲੱਗ ਗਈ। ਚੱਲ ਦੇਖ ਜਵਾਕੜੀ ਦਾ ਵੀ ਚੱਲ ਇਲਾਜ ਤਾਂ ਕਰਾਉਣਾ ਹੀ ਆ, ਕਰਦੀ ਆ ਉਹਨੂੰ ਫੋਨ, ਕਹੂੰਗੀ ਵੀ ਭਾਈ ਡਾਕਟਰਾਂ ਨੇ ਜਵਾਬ ਦੇਤਾ ਵੀ ਐਂ ਕਰਦੇ ਆ ਹੁਣ ਦਾਖਲ ਕਰਨੀ ਪੈਣੀ ਆ। ਕਰਾਂ ਫੋਨ। ਚੱਲ ਚੱਲ ਠੀਕ ਆ ਪੁੱਤ। ਆਏ ਹਾਏ ਨੀ ਠੰਡ ਵੀ ਬਾਹਲੀ ਹੋਈ ਪਈ ਆ।
ਚੱਲ ਪਈ ਤੂੰ।
ਓਹੋ ਬੇਬੇ, ਟੋਕਣਾ ਜ਼ਰੂਰੀ ਆ? ਤੈਨੂੰ ਪਤਾ ਮੇਰਾ ਪੇਪਰ ਆ ਅੱਜ, ਟੋਕ ਤਾਂ ਪਹਿਲਾਂ ਹੀ ਤੂੰ।
ਨਹੀਂ ਟੋਕਣ ਨੂੰ ਮੈਂ ਕਿਹੜਾ ਤੇਰੀ ਸਰੀਕਣੀ ਆ, ਤੇਰੀ ਮਾਂ ਗੀ ਮੈਂ, ਕੋਈ ਬਗਾਨੀ ਨਹੀਂ ਹੈਗੀ ਮੈਂ।
ਬੇਬੇ ਤੈਨੂੰ ਪਤਾ ਤਾਂ ਹੈਗਾ, ਕਦੀ ਤਾਂ ਮੈਂ ਤਿਆਰ ਹੋਣ ਲੱਗ ਰਹੀ ਆ, ਹੁਣ ਤੈਨੂੰ ਪਤਾ ਨਹੀਂ ਵੀ ਮੈਂ ਕਾਲਜ ਜਾਣਾ।
ਨਾਲੇ ਮੇਰੀ ਗੱਲ ਸੁਣ, ਹੁਣ ਤੂੰ ਮੁਟਿਆਰ ਹੋ ਗਈ, ਧਿਆਨ ਨਾਲ ਰਿਹਾ ਕਰ, ਟਾਈਮ ਭਾਈ ਮਾੜਾ, ਬਹੁਤ ਔਖਾ ਤੈਨੂੰ ਪੜਾਉਂਦੀ ਲਿਖਾਉਣੀ ਆ ਮੈਂ।
ਬੇਬੇ ਜੇ ਮੁਟਿਆਰ ਹੋ ਗਈ ਫਿਰ ਮੈਂ ਕੁਛ ਮਾੜਾ ਕਰਤਾ? ਹੁਣ ਮੈਂ ਵੱਡੀ ਤਾਂ ਹੋਣਾ ਹੀ ਆ। ਨਾਲੇ ਬੇਬੇ ਮੈਂ ਬਥੇਰੀ ਸਮਝਦਾਰ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਹੋ ਜਿਹੀ ਤੂੰ ਗੱਲਾਂ ਕਰਦੀ ਰਹਿਣੀ ਆ।
ਹੋਰ ਤੂੰ ਤਾਂ ਬਾਹਲੀ ਸਮਝਦਾਰ ਹੋ ਗਈ, ਸਾਥੋਂ ਵੱਡੀ ਹੋ ਗਈ ਹੁਣ ਤੂੰ, ਤੈਨੂੰ ਕਾਹਨੂੰ ਸਮਝਾਉਣ ਦੀ ਲੋੜ ਹੈਗੀ।
ਉਹ ਬੇਬੇ ਜਿਹੜੀਆਂ ਗੱਲਾਂ ਤੂੰ ਕਰਦੀ ਆ ਨਾ, ਇਹ ਪੁਰਾਣੀਆਂ ਗੱਲਾਂ ਨੇ, ਅੱਜ ਕੱਲ ਜ਼ਮਾਨਾ ਹੋਰ ਹੈ। ਤੂੰ ਤਾਂ ਪਤਾ ਨਹੀਂ ਕਿਹੜੇ ਖਿਆਲਾਂ ਚ ਖੋਈ ਰਹਿੰਦੀ ਹੈਗੀ ਪੁਰਾਣੇ ਜ਼ਮਾਨੇ 'ਚ।
ਚੰਗਾ ਬਾਗ ਜਾ ਬਾਬਾ ਗੁਰੂ, ਤੇਰੇ ਨਾਲ ਕਿਹੜਾ ਜਿੱਤੇ, ਮੈਂ ਤਾਂ ਬਸ ਐਂ ਕਹਿੰਦੀ ਆ ਵੀ ਧਿਆਨ ਰੱਖੀ ਭਾਈ, ਫਿਕਰ ਤਾਂ ਰਹਿੰਦੀ ਹੋਈ ਆ।
ਬੇਬੇ ਤੂੰ ਫਿਕਰ ਨਾ ਕਰਿਆ ਕਰ ਐਵੇਂ, ਤੈਨੂੰ 20 ਵਾਰ ਸਮਝਾਇਆ ਵੀ ਮੈਨੂੰ ਸਾਰੇ ਕਾਸੇ ਦਾ ਪਤਾ, ਬਾਹਰ ਜਾਨੀ ਆ ਦੁਨੀਆਦਾਰੀ ਦਾ ਮੈਨੂੰ ਪਤਾ, ਤੂੰ ਤਾਂ ਉਵੇਂ ਹੀ ਫਿਕਰ ਕਰਦੀ ਰਹਿਣੀ ਹੈਗੀ।
ਹੋਰ ਤੈਨੂੰ ਤਾਂ ਜ਼ਿਆਦਾ ਹੀ ਪਤਾ ਲੱਗ ਗਿਆ ਦੁਨੀਆਦਾਰੀ ਦਾ। ਆ ਸਿਰ ਢੱਕ ਲਿਆ ਕਰ, ਜਾਂ ਵਗ ਜਾ, ਲੰਘ ਜਾ ਹੁਣ।
ਅੱਜ ਕੱਲ ਬੇਬੇ ਰਿਵਾਜ ਕਿੱਥੇ ਆ? ਅੱਜ ਕੱਲ ਤਾਂ ਇੰਸਟਾਗ੍ਰਾਮ ਦਾ ਰਿਵਾਜ ਆ, ਰੀਲਾਂ ਬਣਾਉਂਦੀਆਂ ਨੇ, ਸਿਰ ਸੁਰ ਕਿਹੜਾ ਢੱਕਦੀਆਂ ਨੇਗੀਆਂ। ਨਾਲ ਤੂੰ ਮੈਨੂੰ ਕਿਹੜੀਆਂ ਮੱਤਾਂ ਦੇਈਆਂ ਨੇ ਸਿਰ ਢੱਕ ਲੈ, ਸਿਰ ਢੱਕਣ ਦਾ ਰਿਵਾਜ ਗਿਆ ਬੇਬੇ ਅੱਜ ਕੱਲ। ਹਾਂ
ਨਹੀਂ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਬਾਬੇ ਬੇਟੀ ਗੁੱਦੜ ਲਵੇਟੀ ਹੈ। ਆਹ ਦੇਖ ਲੈ ਝਾਟੇ ਹੁਣ ਤੁਸੀਂ ਰੱਖਦੀ ਹੋ ਨੰਗੇ।
ਬੇਬੇ ਤੇਰੇ ਨਾਲ ਤਾਂ ਨਾ ਮੱਥਾ ਮਾਰਨ ਚ ਘੱਟ, ਸਾਰਾ ਮੂਡ ਖਰਾਬ ਕਰਦਾ, ਜਿਹੜੇ ਚਾਰ ਅੱਖਰ ਪੜ੍ਹੇ ਸੀ ਨਾ ਉਹ ਵੀ ਭੁਲਾ ਕੇ ਰੱਖਤੇ। ਹਾਂ।
ਆਹ ਦੇਖ ਲੈ ਕਹਿ ਲੈ ਉਹਨਾਂ ਨੇ ਚੱਜ ਦੀ ਗੱਲ ਕੋਈ ਤਾਂ ਇਹਨਾਂ ਦੇ ਐ ਮਿਰਚਾਂ ਲੱਗਦੀਆਂ ਨੇਗੀਆਂ, ਪਤਾ ਨਹੀਂ ਕੰਨਿਆਂ ਜੀਆਂ ਨੇ ਇਹ। ਚੱਲ ਕੋਈ ਨਾ, ਲੱਗ ਜਾਣ ਤੇ ਮੈਨੂੰ ਕਿਸੇ ਗੱਲ ਦਾ ਪਤਾ, ਫਿਰ ਤੂੰ ਨਹੀਂ ਜਾਂ ਮੈਂ ਨਹੀਂ।
ਜਗ੍ਹਾ ਵੀ ਉਹੀ ਹੈ।
ਪ੍ਰੀਤ।
ਹੈ ਕਿਹੜੀ ਪ੍ਰੀਤ? ਚਰਨੋਂ ਆ ਮੈਂ।
ਓਏ ਚਰਨੋਂ ਚਰਨੋਂ ਚਰਨੋਂ, ਮੈਂ ਪਤਾ ਕੀ ਪਿਆਰ ਨਾਲ ਮੈਂ ਨਾ ਇੱਕ ਨਾ ਬਾਬੇ ਤੋਂ ਦਿਖਾਇਆ ਸੀ, ਮੈਂ ਕਿਹਾ ਮੈਂ ਜੇ ਤੇਰਾ ਨਾਂ ਪ੍ਰੀਤ ਰਖਾ ਲਾਂ।
ਅੱਛਾ, ਬਾਹਲਾ ਚਲਾਕ ਨਾ ਬਣਿਆ ਕਰ ਚੰਗਾ, ਇੰਨਾ ਚਲਾਕ ਤੂੰ ਹੈ ਨਹੀਂ ਜਿੰਨਾ ਬਣਦਾ।
ਓਏ ਨਹੀਂ, ਤੈਨੂੰ ਪਿਆਰ ਹੀ ਬਹੁਤ ਕਰਦਾ।
ਤਾਂ ਹੀ ਪ੍ਰੀਤ ਯਾਦ ਆ ਰਹੀ ਆ, ਚਰਨੋਂ ਤਾਂ ਭੁੱਲੀ ਫਿਰਦਾ।
ਓਏ ਪ੍ਰੀਤ ਕੋਈ ਹੈ ਹੀ ਨਹੀਂ, ਮੈਂ ਤਾਂ ਤੇਰਾ ਨਾਂ ਰੱਖਣ ਦੀ ਸੋਚ ਰਿਹਾ ਵੀ ਪ੍ਰੀਤ ਕਿੰਨਾ ਭਰ ਕੇ ਜਾਂਦਾ ਪ੍ਰੀਤ, ਚਰਨੋਂ ਤਾਂ ਇੱਕ ਬੁੜੀਆਂ ਜਿਹਾ ਦਾ ਨਾਂ ਹੈ।
ਵੇ ਨਹੀਂ, ਮੇਰੀ ਮਾਂ ਨੇ ਇੰਨੇ ਲਾਡਾਂ ਨਾਲ ਰੱਖਿਆ ਹੋਇਆ, ਜੇ ਮੈਂ ਨਾਂ ਬਦਲਤਾ ਮੇਰੀ ਮਾਂ ਨੇ ਤਾਂ ਉਹੀ ਲੜੀ ਜਾਣਾ, ਉਹ ਤਾਂ ਪਹਿਲਾਂ ਹੀ ਲੜਦੀ ਆ ਮੇਰੇ ਨਾਲ।
ਓਏ ਚੱਲ ਕੋਈ ਨਹੀਂ, ਵਿਆਹ ਤੋਂ ਬਾਅਦ ਬਦਲ ਲਾਂਗੇ।
ਵਿਆਹ ਤੋਂ ਬਾਅਦ ਬਦਲ ਲਾਂਗੇ। ਤੂੰ ਵਿਆਹ ਕਰਾਵੇਂਗਾ ਵੀ? ਮੈਨੂੰ ਤਾਂ ਲੱਗਦਾ ਨਹੀਂ ਵੀ ਤੂੰ ਵਿਆਹ ਕਰਾਵੇਂਗਾ।
ਓਏ ਕਰਾਵਾਂਗੇ, ਸਮਾਂ ਹੁੰਦਾ ਹੈ, ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਹੈ, ਉਹ ਸਮਾਂ ਆਉਣ ਦੇ, ਸਾਰਾ ਕੁਝ ਹੱਲ ਹੋ ਜਾਊਗਾ।
ਅੱਛਾ, ਤੈਨੇ ਅਸਾਈਨਮੈਂਟਾਂ ਪੂਰੀਆਂ ਕਰ ਲਈਆਂ ਆਪਦੀਆਂ?
ਮੇਰਾ ਸਾਰਾ ਕੁਝ ਪੂਰਾ ਹੈ, ਤੂੰ ਐ ਕਰ ਆਪਾਂ ਚੱਲ ਕੇ ਆਈਏ ਕਿਤੇ।
ਕਿੱਥੇ?
ਚੱਲ ਕੇ ਆਉਨੇ ਆ, ਕਿਉਂ ਕਰਦੀ ਆ?
ਮੈਂ ਤਾਂ ਫੇਰ ਜਾਊਂਗੀ, ਪਹਿਲਾਂ ਮੇਰੀਆਂ ਅਸਾਈਨਮੈਂਟਾਂ ਪੂਰੀਆਂ ਕਰਾ, ਮੇਰੀਆਂ ਤਾਂ ਹਜੇ ਪੂਰੀਆਂ ਹੀ ਨਹੀਂ ਹੋਈਆਂ।
ਓਏ ਸਾਰਾ ਕੁਝ ਪੂਰਾ ਕਰ ਦਾਂਗੇ, ਟੈਨਸ਼ਨ ਕਿਉਂ ਲੈਂਦੀ ਆ, ਮੈਂ ਆਪ ਕਰੂੰ ਪੂਰੀਆਂ।
ਬੇ ਬੱਸ ਕਰ ਬੱਸ ਕਰ, ਤੂੰ ਵੀ ਕਿਸੇ ਤੋਂ ਚਾਰ ਪੈਸੇ ਦੇ ਕੇ ਕਰਾਈਆਂ ਹੋਣਗੀਆਂ, ਤੂੰ ਕਿੱਥੇ ਕਰ ਦੇਂਗਾ ਪੂਰੀਆਂ, ਤੇ ਤੂੰ ਆਪਦਾ ਕੰਮ ਤਾਂ ਮਸਾਂ ਹੁੰਦਾ।
ਉਹ ਕੋਈ ਨਹੀਂ, ਮੈਂ ਤੈਨੂੰ ਐ ਕਹਿਣਾ, ਮੈਂ ਹੁਣ ਤਾਂ ਬਹੁਤ ਦਿਨ ਹੋ ਗਏ, ਆਪਾਂ ਮਿਲਦੇ ਆਂ।
ਮਿਲਦੇ ਆ। ਦੇਖ ਤਾਂ ਮੂੰਹ ਧੋਇਆ ਪਹਿਲਾਂ ਟੋਬੇ 'ਚ, ਜਦ ਤੱਕ ਵਿਆਹ ਨਹੀਂ ਨਾ ਹੁੰਦਾ ਤਦ ਤੱਕ ਮੈਨੂੰ ਮਿਲਣ ਮੁਲਣ ਨੂੰ ਨਾ ਕਹੀਂ, ਤੈਨੂੰ ਦੱਸਤਾ ਮੈਂ।
ਚਰਨੋਂ ਤੂੰ ਤਾਂ ਦੇਖੀ ਉਹੀ ਗੱਲਾਂ, ਓਲਡ ਜ਼ਮਾਨੇ ਵਾਲੀਆਂ ਗੱਲਾਂ ਕਿਉਂ ਕਰਦੀ ਐ?
ਬੇ ਓਲਡ ਜ਼ਮਾਨੇ ਵਾਲੇ ਨਹੀਂ ਕਰਦੀ, ਤੇਰੀਆਂ ਸਾਰੀਆਂ ਹਰਕਤਾਂ ਮੈਂ ਚੰਗੀ ਤਰ੍ਹਾਂ ਜਾਣਦੀ ਆ, ਤੈਨੂੰ ਚੰਗੀ ਤਰ੍ਹਾਂ ਪਤਾ, ਤੇਰੀ ਰਗ ਰਗ ਤੋਂ ਵਾਕਿਫ ਆ ਮੈਂ।
ਉਹ ਰਗ ਰਗ ਤੋਂ ਬਾਗੀਆਂ, ਫਿਰ ਮੈਂ ਕਿਹੜਾ ਕਦੇ ਗਲਤ ਕੀਤਾ? ਮੈਂ ਤਾਂ ਗਲਤ ਹੈ ਹੀ ਨਹੀਂ, ਮੈਂ ਤਾਂ ਹਮੇਸ਼ਾ ਤੈਨੂੰ ਹੀ ਪਿਆਰ ਕੀਤਾ ਹੈ। ਹੁਣ ਜੇ ਕੋਈ ਮੇਰੇ ਵਿੱਚ ਵੱਜੂ, ਉਹਦੇ ਵਿੱਚ ਮੇਰਾ ਕੀ ਕਸੂਰ ਹੈ?
ਅੱਛਾ ਅੱਛਾ, ਆ ਪ੍ਰੀਤ, ਆ ਨੀਤੂ, ਆ ਲਵਲੀ, ਇਹ ਸਾਰੀਆਂ ਨੂੰ ਕੀ ਕੀਤਾ ਸੀਗਾ? ਪਿਆਰ ਹੀ ਕੀਤਾ ਸੀ।
ਉਹ ਮੇਰੇ ਵਿੱਚ ਵੱਜਦੀਆਂ ਫਿਰਦੇ ਸੀ, ਮੈਂ ਤਾਂ ਤੈਨੂੰ ਕਰਦਾ ਸੀ ਪਿਆਰ।
ਮੈਨੂੰ ਸਭ ਪਤਾ, ਸਭ ਪਤਾ, ਮੈਨੂੰ ਚਾਰਿਆਂ ਨਾ ਕਰ, ਤੈਨੂੰ ਪਤਾ ਮੈਂ ਚਾਰ ਚੰਦੇ ਉੱਤੋਂ ਨਹੀਂ ਤੇਰੇ।
ਤੂੰ ਐ ਨਾ ਕਰ ਚਰਨੋਂ, ਆਪਾਂ ਚੱਲਦੇ ਆਂ। ਦੇਖੀ, ਦੇਖ ਲੈ ਚਰਨੋਂ, ਤੇਰੇ ਪਿੱਛੇ ਮੈਂ ਸਾਰੀਆਂ ਛੱਡਤੀਆਂ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦਾ। ਹੋਰਾਂ ਨਾਲ ਮੇਰਾ ਭਾਵੇਂ ਟਾਈਮ ਪਾਸ ਸੀ, ਪਰ ਤੇਰੇ ਨਾਲ ਮੇਰਾ ਸੱਚੀ ਦਿਲੋਂ ਪਿਆਰ ਹੈ।
ਵੇ ਚੱਲ ਚੱਲ, ਕਿਉਂ ਮਗਰਮੱਛ ਦੇ ਹੰਝੂ ਸਿੱਟੀ ਜਾਂਦਾ?
ਸੌਂਹ ਲੱਗੇ ਮੈਂ ਬਾਹਲਾ ਪਿਆਰ ਕਰਦਾ, ਜੇ ਤੈਨੂੰ ਨਹੀਂ ਯਕੀਨ ਮੈਂ ਮਰ ਜਾਂਦਾ। ਤੂੰ ਮੈਨੂੰ ਧੱਕਾ ਦੇ ਦੀ ਨਹਿਰ ਚ ਖੜਾ ਕੇ।
ਵੇ ਛੱਡ ਹੁਣ, ਤੈਨੂੰ ਕਹੀ ਨਹੀਂ ਮਗਰਮੱਛ ਦੇ ਹੰਝੂ ਨਾ ਸਿੱਟ। ਚੱਲ ਚੰਗਾ, ਕੋਈ ਨਾ, ਚੱਲਦੇ ਆਂ ਆਪਾਂ।
ਆਪਾਂ ਮੋਟਰ ਤੇ ਚੱਲਾਂਗੇ।
ਆਹੋ ਚੰਗਾ, ਚੱਲਦੇ ਆਂ।
ਉਹ ਤੋਂ ਵਧੀਆ ਸੇਫ ਜਗ੍ਹਾ ਕੋਈ ਨਹੀਂ ਹੈਗੀ।
ਚੰਗਾ ਚੱਲ, ਕੋਈ ਨਾ, ਚੱਲਦੇ ਆਂ।
ਕੈਮਰੇ ਕੂਮਰਿਆਂ ਦਾ ਅੱਜ ਕੱਲ ਜ਼ਮਾਨਾ ਬਹੁਤ ਹੈ, ਪਿੱਛੋਂ ਵੀਡੀਓ ਬਣ ਜਾਂਦੀ ਹੈ।
ਤੂੰ ਚੱਲ ਤਾਂ ਸਹੀ, ਫੇਰ ਦੱਸੂ ਪਤਾ।
ਮੰਨ ਗਈ ਸ਼ਿਕਾਰ ਤਾਂ।
ਚੱਲੀਏ ਫਿਰ?
ਹੁਣੇ ਚੱਲੀਏ?
ਹਾਂ, ਚੱਲਦੇ ਆ।
ਤੂੰ ਕਾਲਜ ਨਹੀਂ ਜਾਣਾ ਸੀ?
ਚਲ ਕੋਈ ਨਾ, ਤੂੰ ਕਿਹਾ ਤਾਂ ਹੈਗਾ ਵੀ ਤੂੰ ਮੇਰੇ ਅਸਾਈਨਮੈਂਟਾਂ ਪੂਰੀਆਂ ਕਰਾ ਦੇਂਗਾ, ਕਰਾ ਦੇ। ਕਾਲਜ ਜਾ ਕੇ ਕੀ ਕਰਨਾ?
ਚੱਲ ਫਿਰ ਚੱਲ।
ਚੱਲ।
ਆਹਾ, ਤੂੰ ਅੱਜ ਮੇਰੇ ਨਾਲ ਵਗ ਤਾਂ ਜਾਏਂਗੀ, ਪਰ ਲਾਸਟ ਜਾਏਂਗੀ, ਕਿਉਂਕਿ ਤੇਰੇ ਤੋਂ ਬਾਅਦ ਫਿਰ ਨੰਬਰ ਪ੍ਰੀਤੀ ਦਾ ਵੀ ਲਾਣਾ ਹੈ।
ਦੇਖ ਲੈ ਕਿਵੇਂ ਬਿਓ ਘੋਲਣ ਲੱਗ ਰਿਹਾ ਦਿਮਾਗ 'ਚ। ਤੂੰ ਚੱਲ ਤਾਂ ਸਹੀ, ਅੱਜ ਤੇਰਾ ਲਾਸਟ ਦਿਨ ਆ, ਤੂੰ ਤਾਂ ਅੱਗੇ ਤੋਂ ਕਿਸੇ ਕੁੜੀ ਦੀ ਹਵਾ ਕੰਨੀ ਨਹੀਂ ਝੱਕ।
ਹੂੰ।
ਉਹ ਕੁੜੀ ਕੀ ਕਰਨ ਆਈ ਦੀ?
ਲੈ ਬੇ, ਤੇਰੇ ਨਾਲ ਤਾਂ ਉਹ ਗੱਲ ਹੁੰਦੀ ਆ ਵੀ ਸਾਰੀ ਰਾਤ ਰੋਈ ਪਿੱਟੀ ਮਰਿਆ ਗਵਾਂਢੀਆਂ ਦਾ, ਉਹ ਗੱਲ ਤੇਰੀ ਆ। ਕਹਿ ਦਿਨ ਤਾਂ ਹੋ ਗਏ ਤੈਨੂੰ ਮੈਨੂੰ ਕਹਿੰਦੀ ਨੂੰ ਵੀ ਉਹ ਕੁੜੀ ਨੂੰ ਫੋਨ ਕਰਾਂਗੇ ਵੀ ਕੁੜੀ ਬਿਮਾਰ, ਬਹਾਨਾ ਲਾ ਦਾਂਗੇ। ਉਹ ਪੈਸੇ ਦੇਣ ਆਈ ਸੀ।
ਅੱਛਾ।
ਹੈਂ, ਆਹ ਦੇਖ 50,000 ਰੁਪਈਆ।
ਚਲੋ ਇਹ ਤਾਂ ਵਧੀਆ ਕਰਿਆ, ਕਿਰਾਇਆ ਕਰੂਇਆ ਵੀ ਦੇਣ ਵਾਲਾ ਸੀ, ਨਾਲੇ ਵਧੀਆ ਹੋਇਆ ਕਿਰਾਇਆ ਦੇ ਦਾਂਗੇ, ਨਾਲੇ ਆਪਣਾ ਖਰਚਾ ਚੱਲ ਜੂਗਾ।
ਲੈ ਕਹਿੰਦਾ ਕਿਰਾਇਆ ਦੇ ਦਾਂਗੇ, ਕਿਰਾਏ ਨੂੰ ਤੂੰ ਕੰਮ ਕਰ। ਹਾਂ, ਬੇਲਾ ਘੋੜਾ ਇੱਥੇ ਹੀ ਮੇਰੇ ਸਰਾਣੇ ਚੜਿਆ ਬੈਠਾ ਰਹਿਣਾਗਾ, ਕੰਮ ਕਰ ਲੈ ਕੋਈ ਕੰਮ।
ਉਹ ਕੰਮ ਕਰਨ ਦੀ ਕੀ ਲੋੜ ਹੈ ਜਦ ਆਪਣੇ ਕੋਲ ਐਂ ਆ ਰਹੇ ਨੇ ਪੈਸੇ।
ਅੱਛਾ, ਇਹ ਪੈਸੇ ਮੇਰੇ ਨੇਗੇ। ਅੱਛਾ, ਇਹ ਪੈਸਿਆਂ ਤੇ ਤਾਂ ਮੈਂ ਐਸ਼ ਕਰਨੀ ਆ।
ਹੂੰ, ਨਾ ਮੈਂ ਨਹੀਂ ਤੇਰੇ ਨਾਲ ਸਾਥ ਦਿੱਤਾ।
ਲੈ ਬੇ, ਮੇਰੀ ਗੱਲ ਸੁਣ ਲਾ, ਹੁਣ ਤੂੰ ਚੰਗਾ ਭਲਾ ਹੈਗਾਗਾ, ਤੂੰ ਕੰਮ ਕਰ, ਅਗਲੇ ਨੂੰ ਵੀ ਪਤਾ ਲੱਗੂਗਾ ਵੀ ਇਹ ਤਾਂ ਸਵੇਰੇ ਜਾਂਦਾ ਸ਼ਾਮ ਨੂੰ ਆਉਂਦਾ, ਕੰਮ ਕਰਦਾਗਾ। ਜੇ ਤੂੰ ਹੁਣ ਵਿਹਲਾ ਬੈਠਾ ਇੱਥੇ ਘਰੇ ਹੀ ਖਾਈ ਜਾਵੇਂਗਾ, ਅਗਲਿਆਂ ਨੇ ਕਹਿਣਾ ਖਬਰ ਇਹਨਾਂ ਕੋਲ ਕਿੰਨਾ ਕੁ ਪੈਸਾ ਜਿਹੜੇ ਅੰਦਰੋਂ ਹੀ ਕੱਢ ਕੱਢ ਖਾਈ ਜਾਂਦੇ ਨੇ।
ਤੈਨੂੰ ਕੀ ਪਤਾ ਹੈ, ਕੁਛ ਨਹੀਂ ਹੁੰਦਾ, ਉਹੀ ਮਰੀ ਜਾਂਦਾ। ਲੋਕਾਂ ਦਾ ਕੀ ਹੈ, ਲੋਕ ਤਾਂ ਬਹੁਤ ਕੁਛ ਕਹਿੰਦੇ ਨੇ। ਹੂੰ।
ਆਹੋ, ਮੈਨੂੰ ਕਾਹਨੂੰ ਪਤਾ, ਸਾਰਾ ਕੁਝ ਤੈਨੂੰ ਹੀ ਪਤਾ ਹੈਗਾ। ਨਾਲੇ ਉਦੋਂ ਦੇਖ ਲੈ ਮੂੰਹ ਚੋਂ ਬੋਲ ਨਹੀਂ ਨਿਕਲਿਆ ਤੇਰੇ, ਮੈਂ ਹੀ ਕਿਹਾ ਸੀ ਤੈਨੂੰ ਜੁਗਤ ਮੈਂ ਹੀ ਲੜਾਈ ਆ ਇਹ।
ਚੱਲ ਕੋਈ ਨਹੀਂ, ਐਂ ਕੰਮ ਖਿੱਚੀ ਰੱਖ।
ਹਾਂ।
ਪਤਾ ਕੀ ਹੈ, ਪੈਸੇ ਆਈ ਜਾਣਗੇ, ਆਪਾਂ ਖਾਈ ਚੱਲਾਂਗੇ, ਆਪਣਾ ਕੰਮ ਚੱਲ ਗਿਆ ਹੁਣ।
ਬੇ ਹੂੰ।
ਆਹੀ ਕਦੇ ਕੋਈ ਬਹਾਨਾ ਲਾਤਾ, ਕਦੇ ਕੋਈ ਬਹਾਨਾ ਲਾਤਾ, ਪੈਸੇ ਖਿੱਚੀ ਚੱਲ, ਕੁਛ ਨਹੀਂ ਹੁੰਦਾ।
ਆਹੋ, ਪੈਸੇ ਖਿੱਚੀ ਚੱਲ, ਦੇਖ ਤਾਂ ਸਹੀ ਕਿਵੇਂ ਕਰਦਾਗਾ। ਪਤਾ ਉਹ ਕੁੜੀ ਜਿਹੀ ਕਿੰਨਾ ਬੋਲਦੀ ਸੀਗੀ, ਕਹਿੰਦੀ ਲੈ ਮੇਰੀ ਕੁੜੀ ਆ, ਤੁਸੀਂ ਮੈਨੂੰ ਮਿਲਣ ਨੂੰ ਨਹੀਂ ਦੱਸਦੇ, ਮੇਰੀ ਕੁੜੀ ਬਿਮਾਰ ਕਰਤੀ। ਜਦੋਂ ਉਹਨੇ ਕੁੜੀ ਨੂੰ ਹੱਥ ਲਾ ਕੇ ਦੇਖਿਆ, ਇੱਕ ਵਾਰ ਤਾਂ ਮੈਂ ਵੀ ਡਰ ਗਈ ਵੀ ਕੁੜੀ ਤਾਂ ਪਈ ਆ ਠੰਡੀ, ਹੁਣ ਕੀ ਬਹਾਨਾ ਲਾਈਏ।
ਹੂੰ। ਹੂੰ।
ਫਿਰ ਮੈਂ ਉਹਨੂੰ ਕਹਿਤਾ ਵੀ ਭਾਈ ਹੁਣ ਬੁਖਾਰ ਕਿਹੜਾ ਪੁੱਛ ਕੇ ਆਉਂਦਾ ਹੁੰਦਾ ਹੈ, ਜਾਂਦੀ ਜਾਂਦੀ ਠੰਡ ਮਾਰ ਕਰੀ ਦਿੰਦੀ ਆ, ਵੀ ਨਾਲੇ ਇਹਦੇ ਬੁਖਾਰ ਅੰਦਰ ਹੋਣਾ, ਮੈਂ ਤਾਂ ਐਂ ਬਹਾਨਾ ਲਾਤਾ।
ਹੂੰ ਹੂੰ। ਚੱਲ ਕੋਈ ਨਹੀਂ, ਐਂ ਬਹਾਨੇ ਬਹੂਨੇ ਲਾ ਕੇ ਕੰਮ ਚਲਾਈ ਚੱਲ।
ਹਾਂ।
ਚੱਲ ਐਂ ਕਰੀਂ, ਜੇ ਕਿਰਾਇਆ ਲੈਣ ਵਾਲਾ ਆਇਆ ਉਹਨੂੰ ਦੇ ਦੀ ਕਿਰਾਇਆ, ਤੇ ਬਾਕੀ ਜਿਹੜੀ ਤੈਨੂੰ ਪਤਾ ਹੀ ਆ ਬਸ ਹੁਣ ਦੁਬਾਰੇ ਫਿਰ ਜਦ ਪੈਸੇ ਮੁੱਕਣ ਲੱਗੇ 4 ਕੁ ਦਿਨ ਪਹਿਲਾਂ ਫਿਰ ਫੋਨ ਲਾ ਦੀ।
ਹੋਰ ਸਕੀਮ ਵਧੀਆ ਹੈ ਤਾਂ।
ਹਾਂ।
ਹੋਰ ਆਪਾਂ ਨੂੰ ਤਾਂ ਅੰਡੇ ਦੇਣ ਵਾਲੀ ਮੁਰਗੀ ਮਿਲ ਗਈ।
ਵੇ ਉਹ ਵੀ ਦੇਖ ਲਾ, ਮਾੜਾ ਜਿਹਾ ਮੈਂ ਫੋਨ ਕੀ ਕੀਤਾ ਨਾ, ਫਟਾਫਟ ਭੱਜੀ ਆਈ, ਕਹਿੰਦੀ ਭਾਬੀ ਤੇ ਵੀਰਾ ਘਰੇ ਨਹੀਂ, ਵੀ ਮੈਂ ਹੁਣ ਚੱਲੀ ਆ ਦੇਣ।
ਤੇਰੀ ਲਾਈ ਹੋਈ ਸਕੀਮ ਦੇਗੀ ਕੰਮ।
ਲੈ ਕਹਿੰਦਾ ਤੇਰੀ ਲਾਈ ਸਕੀਮ ਐਵੇਂ ਥੋੜੀ ਮੈਨੂੰ ਡੇਲੋਂ ਵਾਲੀ ਕਰਨਾ ਕਹਿੰਦੇ ਨੇ।
ਹਾਂ।
ਵੇ ਮੈਂ ਤਾਂ 100 ਪੱਤਣਾ ਦੀ ਤਾਰੂ ਆ, ਦੇਖ ਲਾ।
ਚੱਲ ਕੋਈ ਨਹੀਂ, ਮੈਂ ਹੁਣ ਮਾੜਾ ਜਿਹਾ ਬਾਹਰ ਜਾ ਆਵਾਂ। ਕੁੜੀ ਕਿੱਥੇ ਆ ਸੱਚ?
ਕੁੜੀ ਤਾਂ ਸੁੱਤੀ ਪਈ ਆ, ਸਲਾ ਕੇ ਆਈ ਸੀ ਮੈਂ ਕੁੜੀ ਨੂੰ।
ਚੱਲ ਨਮਾ ਤਬਾਹ ਦੀ, ਨਾਲੇ ਉਹਦਾ ਵੀ ਕੱਪੜਾ ਲੀੜਾ ਲਿਆਈ ਹੈ।
ਲੈ ਮੈਂ ਤਾਂ ਉਹਨੂੰ ਕਹਿ ਤਾ, ਕਹਿੰਦੀ ਮੇਰੀ ਕੁੜੀ ਦਾ ਤੁਸੀਂ ਪਾਲਣ ਪੋਸ਼ਣ ਨਹੀਂ ਕਰਦੇ, ਤਾਂ ਧਿਆਨ ਨਹੀਂ ਦਿੰਦੇ। ਮੈਂ ਕਿਹਾ ਗੱਲ ਸੁਣ ਲੈ ਮੇਰੀ, ਮੈਂ ਕਿਹਾ ਤੈਨੂੰ ਲੋਕ ਤਾਨੇ ਦਿੰਦੇ ਸੀ, ਤੇਰੇ ਮੂੰਹ 'ਚ ਉਂਗਲਾਂ ਦਿੰਦੇ ਸੀ, ਹੈਂ, ਵੀ ਤੇਰਾ ਮੂੰਹ ਬੰਦ ਕਰਨ ਲਈ ਤਾਂ ਅਸੀਂ ਇੱਥੇ, ਤੇਰੇ ਲਈ ਤਾਂ ਅਸੀਂ ਘਰ ਛੱਡਿਆ, ਹੈਂ।
ਉਹ ਮੈਂ ਵੀ ਕਿਹਾ ਤੀ ਉਹਨੂੰ। ਹਾਂ।
ਮੈਂ ਕਿਹਾ ਹੁਣ ਤੂੰ ਗੱਲਾਂ ਕਿਹੜੀਆਂ ਕਰਦੀਆਂ। ਮੈਂ ਤਾਂ ਐਂ ਵੀ ਕਹਿ ਤਾ, ਮੈਂ ਕਿਹਾ ਦੇਖ ਲੈ ਕੁੜੀ ਦੇ ਕੱਪੜਾ ਲੀੜਾ ਕਿਵੇਂ ਨਮਾਈ ਧਮਾਈ ਹੋਈ ਹੈਗੀ, ਹੈਂ, ਜੇ ਅਸੀਂ ਇਹਨੂੰ ਸਾਂਭਦੇ ਤਾਂ ਹੀ ਇੰਨੀ ਸੋਹਣੀ ਬਣਾਈ ਹੋਈ ਆ।
ਉਹ ਮੈਂ ਵੀ ਕਿਹਾ ਸੀ, ਮੈਂ ਕਿਹਾ ਜੇ ਅਸੀਂ ਨਾ ਇਹਨੂੰ ਸਾਂਭਦੇ, ਉੱਥੇ ਡੇਗ ਆਉਂਦੀ ਕਿਰਨਾ, ਵੱਢ ਟੁੱਕ ਕਰਕੇ ਕੁੱਤੇ ਖਾ ਜਾਂਦੇ, ਕੌਣ ਸਾਂਭਦਾ ਇਹਨੂੰ?
ਹਾਂ। ਲੈ ਮੈਂ ਕਾਹਨੂੰ ਪਾਪਾਂ ਦੀ ਭਾਗੀ ਬਣਨਾ ਸੀਗਾ, ਇਹਦੀ ਭਾਬੀ ਤੋਂ ਹੀ ਕਰਾਉਂਦੀ ਫਿਰ ਮੈਂ ਵੀ।
ਹਾਂ। ਚੱਲ ਠੀਕ ਆ, ਮੈਂ ਮਾੜਾ ਜਿਹਾ ਕੁੜੀ ਨੂੰ ਦੇਖਦਾ, ਠੀਕ ਹੈ।
ਹਾਂ। ਜਾ ਜਾ ਜਾ। ਗੱਲ ਤਾਂ ਸੱਚੀ ਆ ਇਹਦੀ ਵੀ। ਅੱਜ ਤਾਂ ਇਹਨੇ ਵੀ ਜੈ ਖਾਣੇ ਨੇ ਇੱਕ ਗੱਲ ਚੱਜ ਦੀ ਕਹਿਤੀ, ਕਹਿੰਦਾ ਸੋਨੇ ਦੇ ਅੰਡੇ ਦੇਣ ਵਾਲੀ।
ਲੈ ਮੁੰਡਾ ਜਿਹਾ ਵੀ ਜਮੀ ਨਹੀਂ ਖੜਦਾ ਘਰੇ। ਮੈਂ ਕਹਤੀ ਕੱਪੜੇ ਧੋਣੇ ਨੇ ਵੇ, ਸਾਬਣਾਂ ਲਿਆਉਣੀਆਂ ਨੇ ਦੁਕਾਨ ਤੋਂ, ਆਪ ਨੂੰ ਜਾਣਾ ਪੈਂਦਾਗਾ ਸਾਰਾ ਹੈ।
ਔਰ ਕਿ ਮੈਂ ਤਾਂ ਹੀ ਠੀਕ ਹੈ।
ਮੈਂ ਤਾਂ ਠੀਕ ਆ, ਮੈਨੂੰ ਐਂ ਦੱਸ ਤੂੰ ਕਾਲਜ ਕਾਹਤੋਂ ਨਹੀਂ ਗਿਆ?
ਕਾਲਜ ਕਿਹਨੇ ਕਿਹਾ ਕਾਲਜ ਲੱਗਦੇ ਨੇ?
ਕਿ ਸਾਡਾ ਤਾਂ ਰੋਜ਼ ਜਾਂਦਾਗਾ।
ਆਹੋ, ਉਹ ਤਾਂ ਹੋਰੇ ਲੈਕਚਰ ਲਾਉਂਦਾ ਫਿਰਦਾ ਕੋਈ।
ਹੋਰ ਲੈਕਚਰ?
ਹੋਰ।
ਹੋਰ ਕਿਹੜੇ ਵੇ ਲੈਕਚਰ? ਖੜ ਜਾ, ਬੁੜੇ ਜਿਹੇ ਤਾਂ ਦੂਰ ਬੈਠੇ ਨੇ।
ਤਾਂ ਪਤਾ ਲੱਗ ਜੂਗਾ।
ਕੀ ਪਤਾ ਲੱਗ ਜੂਗਾ?
ਪਤਾ ਲੱਗ ਜੂ ਜਦੋਂ ਚਾਚੀ ਕੋਈ ਕਾਂਡ ਕਾਂਡ ਹੋ ਗਿਆ।
ਕਾਂਡ ਹੋ ਗਿਆ? ਸਾਡਾ ਮੁੰਡਾ ਹੈ ਜਾਂ ਨਹੀਂ ਹੈਗਾ, ਕੋਈ ਨਹੀਂ ਇਲਜ਼ਾਮ ਧਰਿਆ ਕਰਦੇ, ਸਾਰਾ ਦਿਨ ਉਹਦੇ ਨਾਲ ਰਹਿਣਾਗਾ ਤੂੰ।
ਨਾਲ ਨਹੀਂ, ਪਤਾ ਕੀ ਹੈ, ਹੁਣ ਦੇਖ ਯਾਰ ਦੋਸਤ ਤਾਂ ਚੰਗੀ ਹੀ ਰਹਿ ਦਿੰਦੇ ਹੁੰਦੇ ਨੇ।
ਹਾਂ। ਹਾਂ।
ਜੇ ਹੁਣ ਉਹ ਸੁਣੂਗੀ ਨਹੀਂ ਕਿਸੇ ਦੀ ਗੱਲ, ਉਹਦਾ ਕੀ ਫਾਇਦਾ?
ਕੀ ਹੋ ਗਿਆ, ਮੈਨੂੰ ਗੱਲ ਦੱਸ ਪਹਿਲਾਂ।
ਬਸ ਘਰ ਜਾੜਨਾ ਕਿਸੇ ਦੀ ਚੰਗੀ ਗੱਲ ਥੋੜੀ ਐ, ਕਿਸੇ ਦੀ ਜ਼ਿੰਦਗੀ ਨਾਲ ਖੇਡਣਾ।
ਆਹ ਜਾੜਨਾ ਚੋਰੀ ਕਰ ਲਿਆ ਆ?
ਚੋਰੀ ਤੋਂ ਚੋਰੀ ਵਾਲਾ ਵੀ ਹਾਲੇ ਠੀਕ ਹੈ ਕੰਮ ਜਿਹੜਾ ਉਹ ਕੰਮ ਕਰ, ਮਹਾ ਲੜਾਈ ਵਾਲਾ ਵੀ ਠੀਕ ਹੈ, ਜਿਹੜਾ ਉਹ ਕੰਮ ਕਰਦਾ ਫਿਰਦਾ ਨਾ, ਸਿੱਧੀ 376 ਲੱਗਦੀ ਹੈ।
ਲੜਾਈ ਕਰਦਾਗਾ? 370 ਕੀ ਕਰਦਾ ਹੈ? ਆਜਾ ਦੱਸਦਾ ਤੇ ਮੈਨੂੰ।
376 ਲੱਗਦੀ, ਹੁਣ ਤੈਨੂੰ ਪਤਾ ਹੀ ਹੈ 376 ਦਾ ਕੀ ਕੰਮ ਹੁੰਦਾ ਹੈ।
ਖੜ ਜਾ, ਮੈਨੂੰ ਟੱਪ ਜਾਣ ਦੇ। ਹਾਂ ਦੱਸ ਕੀ ਗੱਲ ਹੋ ਗਈ?
ਤਾਂ ਹੁਣ ਤੈਨੂੰ ਪਤਾ ਹੀ ਹੈ ਬਸ ਆਸ਼ਕੀ ਚ ਪੈ ਗਿਆ, ਆਸ਼ਕੀ ਚ ਪੈ ਰਿਹਾ ਉਹ ਆਸ਼ਕੀ ਚ।
ਮੈਨੂੰ ਕੀ ਪਤਾ ਹੈਗਾ ਕੰਜਰਾ, ਕੋਈ ਗੱਲ ਦੱਸ। ਹਾਂ, ਚੰਗਾ ਚੰਗਾ, ਆਸਕੀ ਚ ਪੈ ਰਿਹਾ ਗੱਲ ਬੋਲ।
ਹਾਂ,
ਤੈਂ ਕਿੱਥੇ ਦੇਖਿਆ ਆਸਕੀ ਚ ਪਿਆ ਹੋਇਆ? ਉਹ ਤਾਂ ਗਿੱਲੇ ਗੋਹੇ ਤੇ ਨਹੀਂ ਪੈਰ ਧਰਦਾ।
ਇੱਕ ਇੱਕ ਪਤਾ ਕੀ ਗੱਲ ਆ ਤਾਈ, ਇੱਕ ਆਸ਼ਕੀ ਹੁੰਦੀ ਆ ਸਿੰਪਲ ਆ, ਇੱਕ ਹੁੰਦੀ ਆ ਦਿਲਾਂ ਨਾਲ ਖੇਡਣ ਵਾਲੀ, ਉਹ ਦਿਲਾਂ ਨਾਲ ਖੇਡਦਾ ਲੋਕਾਂ ਦੇ ਨਾਲ।
ਹਾਂ, ਉਹ ਕਿਹੜੀ ਆ ਉਹਦੇ ਵਾਲੀ? ਦਿਲੋਂ ਪਿਆਰ ਕਰਦਾ ਹੋਣਾ। ਹਾਂ
ਦਿਲੋਂ ਪਿਆਰ ਨਹੀਂ ਕਰਦਾ। ਹੁਣ ਤੈਨੂੰ ਮੈਂ ਕਿਵੇਂ ਦੱਸਾਂ, ਤੂੰ ਲੱਗਦੀ ਏ ਤਾਈ ਆ ਮੇਰੀ, ਹੁਣ ਮੈਂ ਤੈਨੂੰ ਕਿਵੇਂ ਸਮਝਾਵਾਂ?
ਵੇ ਚੱਲ ਤੂੰ ਐਂ ਕਰ, ਬਸਰਮੇ ਜੇ ਹੋ ਕੇ ਤੂੰ ਪਰਾਂ ਮੂੰਹ ਨੀਵੀਂ ਪਾ ਕੇ ਦੱਸ ਦੇ ਮੈਨੂੰ। ਮੇਰੇ ਕਣੀ ਚੱਲਾ, ਮੈਂ ਪਰਾਂ ਝਾਕ ਲੈਂਦੀ ਆ, ਕੰਨ ਕਰ ਲੈਂਦੀ ਆ, ਕਣੀ ਦੱਸ ਕੇ ਰਸੇਤੀ।
ਮੈਂ ਕੀ ਦੱਸਾਂ ਮੈਂ ਤੈਨੂੰ, ਬਸ ਉਹ
ਦੱਸ ਦੇ ਕੰਜਰਾ, ਮੇਰਾ ਕੰਨ ਕੰਨਾ ਤੇਰੇ ਕਣੀ।
ਤਾਂ ਐ ਲਾਲਾ ਵੀ
ਕੀ?
ਦੋ ਕੁੜੀਆਂ ਦੀ ਜ਼ਿੰਦਗੀ ਖਰਾਬ ਕਰਤੀ ਉਹਨੇ ਤਾਂ।
ਕੁੜੀਆਂ ਨੇ?
ਹਾਂ, ਬਾਕੀ ਹੁਣ ਤੂੰ ਆਪਦੀ ਰਾਏ ਕਰ ਲਈ। ਦੇਖ, ਮੈਂ ਤਾਂ ਤੈਨੂੰ ਦੱਸਣਾ ਹੀ ਦੱਸਤੀ ਗੱਲ ਆ। ਕਿਉਂ ਇਹੋ ਜਿਹੇ ਕੰਮਾਂ 'ਚ ਪਰਚੀ ਪੈਂਦੇ ਹੁੰਦੇ ਨੇ, ਜੇ ਕਿਸੇ ਨੇ 376 ਲਵਾਤੀ ਉਹਦੇ ਦੇ ਅੰਦਰ ਬੈਠਾ ਰੂ ਸਾਰੀ ਉਮਰ, ਤੂੰ ਬਿਲਕੀ ਜਾਈ।
ਅੱਛਾ ਲੈ, ਮੈਂ ਤਾਂ ਕੰਨ ਕਰਕੇ ਤੇ ਕੰਜਰ ਤੋਂ ਚੁੱਪਕੀ ਬਾਕਿਆ ਪੂਰੀ ਗੱਲ ਵੀ ਨਹੀਂ ਦੱਸ ਕੇ ਗਿਆ। ਮੈਂ ਗੱਲ ਤਾਂ ਦੱਸ ਜਾਂਦਾ ਹੈਂ। ਆਹ ਸਾਡੇ ਮੁੰਡੇ ਨੂੰ ਐਡੇ ਐਡੇ ਇਲਜ਼ਾਮ ਲਾ ਕੇ ਗਿਆਗਾ, ਸੱਚੀ ਗੱਲ ਆ ਗਈ। ਕੰਜਰ ਨੇ ਬਾਰੇ ਵੀ ਖੋਰੂ ਪਾਰ ਕੇ ਘਰੇ ਤਾਂ ਮੈਨੂੰ ਥੋੜੀਆਂ ਥੋੜੀਆਂ ਗੱਲਾਂ ਦਾ ਤਾਂ ਪਤਾ ਸੀ, ਤਾਂ ਮਰ ਜਾਣਾ ਇਹ ਦੇਖੂੰਗੀ, ਲੈਣੀ ਆ ਖਬਰ ਸਾਡੇ ਵਾਲੇ ਦੀ ਜਾ ਕੇ, ਪਲੇਗ ਤੇ ਜਾਣਾ। ਸਾਬਣਾ ਤਾਂ ਲੈ ਹੀ ਆਵਾਂ ਪਹਿਲਾਂ ਲੱਗਦੇ ਹੱਥ।
ਲੈ ਆ ਜਾ ਚਰਨੋਂ, ਊਂ ਤਾਂ ਮੈਂ ਤੈਨੂੰ ਐਂ ਕਹਿੰਦਾ ਸੀ, ਤੂੰ ਅੱਜ ਪੇਪਰ ਦੇ ਆ ਛੱਡ, ਫੇਰ ਮਿਲ ਲਾਂਗੇ ਕਦੇ।
ਉਹ ਨਹੀਂ, ਤੂੰ ਚੱਲ।
ਉਹ ਮੇਰਾ ਅੱਜ ਨਾ ਊਂ ਦਿਲ ਜਾ ਘਬਰਾਈ ਜਾਂਦਾ ਹੈ।
ਉਹੀ ਤੂੰ ਤਾਂ ਘਬਰਾਈ ਜਾਂਦਾ, ਚੱਲ।
ਚੱਲ।
ਮੁੰਡਾ ਹੋ ਕੇ ਘਬਰਾਈ ਜਾਂਦਾ, ਮੈਂ ਕੁੜੀ ਹੋ ਕੇ ਨਹੀਂ ਘਬਰਾਉਂਦੀ।
ਓਏ ਐ ਨਹੀਂ ਕਹਿੰਦਾ, ਮੈਂ ਕਿਹਾ ਚੱਲ।
ਚੱਲ ਚੱਲ ਚੱਲ।
ਫਿਰ ਮੇਰੀ ਗੱਲ ਸੁਣ, ਉੱਥੇ ਮੈਨੂੰ ਐ ਨਾ ਕਹੀਂ ਤੂੰ ਐ ਉਹ, ਮੇਰੀ ਗੱਲ ਮੰਨਣੀ ਪਊਗੀ, ਮੇਰੀ ਗੱਲ ਮੰਨਣੀ ਪਊਗੀ।
ਉਹ ਨਹੀਂ ਕਹਿੰਦੀ। ਕੋਈ ਨਾ, ਤੈਨੂੰ ਵੀ ਮੇਰੀ ਮੰਨਣੀ ਪਊਗੀ।
ਹਾਂ, ਮੈਂ ਮੰਨੂਗਾ, ਸਾਰੀਆਂ ਮੰਨੂਗਾ ਜਿਵੇਂ ਤੂੰ ਕਹੇਂਗੀ। ਦੇਖ, ਮੈਂ ਤੇਰੇ ਕਰਕੇ ਪ੍ਰੀਤੀ ਉਹ ਸਾਰੀਆਂ ਛੱਡਤੀਆਂ।
ਹੂੰ, ਛਡਵਾਈਆਂ ਨੇ, ਤੂੰ ਕਾਹਨੂੰ ਛੱਡਦਾ ਸੀ? ਤੂੰ ਤਾਂ ਬਾਲਾ ਉਹ ਸੀਗਾ।
ਚੱਲ ਜਿਵੇਂ ਮਰਜ਼ੀ ਲਾ ਲੈ।
ਵੀ ਤੋਰ ਲੈ ਹੁਣ।
ਉਹ ਤੋੜਦਾ, ਉਹ ਬੇਬੇ ਜਾਂਦੀ ਸੀ, ਦੇਖ ਲੈਂਦੀ, ਔਖਾ ਹੋ ਜਾਊਗਾ।
ਕੋਈ ਨਾ, ਚੱਲ ਚੱਲ। ਭਜਾ ਲਾ, ਤਾਇਆ ਖੜਾ, ਤਾਇਆ ਖੜਾ।
ਉਹ ਚਰਨੋਂ, ਮੈਂ ਨਾ ਵਿਆਹ ਤੇਰੇ ਨਾਲ ਹੀ ਕਰਾਉਂਗਾ।
ਵੀ ਉਹ ਤਾਂ ਮੈਨੂੰ ਪਤਾ ਵੀ ਤੂੰ ਵਿਆਹ ਮੇਰੇ ਨਾਲ ਹੀ ਕਰਾਏਂਗਾ, ਹੁਣ ਕਿਹੜਾ ਤੂੰ ਕਿਸੇ ਹੋਰ ਨਾਲ ਕਰਾ ਲੇਗਾ। ਅੱਛਾ, ਇਹਦਾ ਮਤਲਬ ਧੱਕੇ ਤੂੰ ਮੇਰੇ ਨਾਲ ਖਾਵੇਂ, ਵਿਆਹ ਤੂੰ ਕਿਸੇ ਹੋਰ ਨਾਲ ਕਰਾ ਲੈ।
ਓਏ ਐ ਥੋੜੀ ਕਹਿਣਾ।
ਹੂੰ।
ਤੇਜ ਤੇਜ ਸਹੀ ਗੱਲ ਆ ਹਰਮਨ ਦੀ। ਮੈਂ ਕਹਿੰਦਾ ਸੀ, ਮੇਰੀ ਗੱਲ ਸੁਣ।
ਹੂੰ।
ਵੀ ਯਾਰ ਚਾਚੇ ਹੋਰੀ ਆ ਰਹੇ ਨੇ, ਆਪਾਂ ਕੋਈ ਨਾ ਬਹਾਨਾ ਮਾਰ ਦਾਂਗੇ ਵੀ ਨਾ ਕੁੜੀ ਨੇ ਨਾ ਰੀਲ ਬਣਾਉਣੀ ਸੀ ਖੇਤ 'ਚ ਤੇ ਅਮਰੂਦ ਕਹਿੰਦੀ ਸੀ ਖਾਣੇ ਨੇ ਖੇਤ ਵਾਲੇ, ਆਪਾਂ ਨਾ ਖਾ ਕੇ ਵਗ ਚੱਲਦੇ ਆ।
ਮੇਰੀ ਗੱਲ ਸੁਣ ਲੈ।
ਹੂੰ।
ਹੁਣ ਆਪਾਂ ਏਡੀ ਦੂਰ ਆਏ ਆ, ਹੁਣ ਨਹੀਂ ਮੈਂ ਮੁੜਦੀ ਮੜਦੀ। ਹਾਂ।
ਉਹ ਚਰਨੋਂ, ਐ ਥੋੜੀ ਕਹਿਣਾ ਤੈਨੂੰ ਮੈਂ।
ਹੋਰ ਕੀ ਕਹਿਣਾ ਤੂੰ ਮੈਨੂੰ?
ਹੈਂ?
ਉਹੀ ਕਹਾਵਤਾਂ ਜਿਹੀਆਂ ਪਾਈ ਜਾਂਦਾ। ਨਾਲੇ ਤਾਂ ਤੂੰ ਕਹਿੰਦਾ ਮੇਰੀ ਗੱਲ ਨਹੀਂ ਮੰਨਦੀ, ਗੱਲ ਨਹੀਂ ਮੰਨਦੀ। ਜੇ ਹੁਣ ਮੈਂ ਤੇਰੀ ਗੱਲ ਮੰਨ ਲਈ, ਹੁਣ ਤੂੰ ਐਂ ਕਰਨ ਲੱਗ ਗਿਆ।
ਤੇ ਤੇਰਾ ਫੋਨ ਕਿੱਥੇ ਹੈ?
ਫੋਨ ਤਾਂ ਮੇਰਾ ਉੱਥੇ ਹੀ ਰਹਿ ਗਿਆ।
ਉੱਥੇ ਹੀ ਰਹਿ ਗਿਆ?
ਹਾਂ।
ਕਿਹਦੇ ਕੋਲੇ?
ਉਹ ਅੱਜ ਬੀਬੀ ਨੇ ਰੱਖ ਲਿਆ ਘਰੇ ਫੋਨ, ਭੁੱਲ ਗਈ ਮੈਂ। ਬੀਬੀ ਬੋਲਣ ਲੱਗ ਗਈ, ਮੈਨੂੰ ਪਤਾ ਨਹੀਂ ਲੱਗਿਆ, ਅੰਦਰ ਹੀ ਪਿਆ ਰਹਿ ਗਿਆ।
ਦੇਖ ਲੈ ਕਿਤੇ ਕਈ ਵਾਰੀ ਬੈਗ ਬੂਗ ਚ।
ਉਹ ਨਹੀਂ ਹੈਗਾ ਮੇਰਾ ਫੋਨ।
ਜੇ ਹੁੰਦਾ ਫਿਰ ਮੇਰੇ ਹੱਥ 'ਚ ਨਾ ਹੁੰਦਾ, ਬੈਗ 'ਚ ਕਿਉਂ ਪਾਉਣੀ ਮੈਂ?
ਇਹ ਤਾਂ ਹੈ।
ਇਹਦਾ ਮਤਲਬ ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਜਿਹੜਾ ਤੂੰ ਮੇਰਾ ਫੋਨ ਫੋਨ ਪੁੱਛੀ ਜਾਣਾ। ਅੱਛਾ, ਮੈਂ ਤੇਰੇ ਤੇ ਵਿਸ਼ਵਾਸ ਕਰਕੇ ਐਡੀ ਦੂਰ ਆ ਗਈ। ਵਾਹ।
ਓਏ ਐ ਨਹੀਂ ਕਹਿੰਦਾ ਮੈਂ, ਤਾਂ ਐ ਕਹਿੰਦਾ ਵੀ ਫੋਨ ਦੀ ਕਈ ਵਾਰੀ ਨਾ ਫੋਨ ਫੋਨ ਲੱਗ ਜਾਂਦਾ ਹੁੰਦਾ ਗੇਟ 'ਚ ਪਿਆ, ਮੈਂ ਤਾਂ ਤਾਂ ਕਹਿੰਦਾ ਵੀ ਸਾਇਲੈਂਟ ਕਰ ਦੇ।
ਨਹੀਂ ਲੱਗਦਾ, ਮੇਰਾ ਫੋਨ ਮੇਰੇ ਕੋਲ ਹੈ ਨਹੀਂਗਾ।
ਵੀ ਬੰਦ ਕਰਿਆ ਜਾਂਦਾ ਹੈ ਵੀ ਆਪਾਂ ਇੱਧਰ ਕਰਕੇ ਰੱਖ ਦਾਂਗੇ ਬੰਦ।
ਬੰਦ ਆ ਮੇਰਾ ਫੋਨ। ਮੇਰਾ ਫੋਨ ਤਾਂ ਮੈਨੂੰ ਲੱਗਦਾ ਬੀਬੀ ਨੇ ਰੱਖ ਲਿਆ।
ਅੱਛਾ, ਫੋਨ ਬੀਬੀ ਨੇ ਰੱਖ ਲਿਆ।
ਬੇ ਹੈ ਨਹੀਂ, ਤੈਨੂੰ ਕਹੀ ਤਾਂ ਜਾਨੀ।
ਆ ਜਾ ਫਿਰ, ਚੱਲ ਆ ਜਾ।
ਮੇਰੀ ਗੱਲ ਤਾਂ ਸੁਣ, ਮੈਂ ਕਹਿੰਦੀ ਸੀਗੀ ਮੈਨੂੰ ਖਾਣ ਨੂੰ ਵੀ ਨੀ ਕੁਛ ਲਿਆ ਕੇ ਦਿੱਤਾ, ਪਾਣੀ ਤਾਂ ਪਿਆ ਦੇ ਮੈਨੂੰ।
ਆ ਦੇਖ ਮੋਟਰ ਚੱਲੀ ਜਾਂਦੀ ਹੈ।
ਓਏ ਆਹ ਮੋਟਰ ਦਾ ਤਾਂ ਮੈਨੂੰ ਸਵਾਦ ਨਹੀਂ ਲੱਗਦਾ, ਮੇਰਾ ਢਿੱਡ ਦੁਖਣ ਲੱਗ ਜਾਂਦਾ। ਉਹ ਥੋੜੀ ਪਰਲੀ ਮੋਟਰ ਨਾ, ਉਹ ਤੋਂ ਲਿਆ ਕੇ ਦੇ, ਉਹਦਾ ਪਾਣੀ ਮਿੱਠਾ।
ਚਾਚੇ ਵਾਲੀ ਦਾ?
ਹਾਂ।
ਚੱਲ ਮੈਂ ਪਾਣੀ ਲਿਆਉਣਾ ਫਿਰ।
ਉਹ ਲੈ ਆ ਗਲਾਸ, ਉਹ ਪਿਆ, ਉਹ ਦੇਖ।
ਚੱਲ ਮੈਂ ਆ ਗਿਆ, ਮੈਂ ਦੋ ਮਿੰਟਾਂ ਜਾ ਕੇ ਤੂੰ ਮੰਜਾ ਢਾ ਕੇ ਰੱਖ ਅੰਦਰ।
ਹਾਂ। ਹਾਂ ਹਾਂ, ਤੂੰ ਹਾਂ ਹਾਂ, ਮੈਂ ਡੋਨੀ ਆ ਵੀ ਨਾ ਜਾਵੇ ਕਿਤੇ ਕੈਮਰਾ। ਲੈ ਉਹ ਆ ਰਿਹਾ ਪਾਣੀ ਲੈ ਕੇ।
ਲੈ ਪਾਣੀ, ਮੈਂ ਡੱਬੀ ਭਰ ਲਿਆ, ਮੈਂ ਕਿਹਾ ਬਾਅਦ ਚ ਵੀ ਲੋੜ ਪਊਗੀ।
ਡੱਬਾ ਮੈਂ ਨਹੀਂ ਪੀਂਦੀ, ਮੈਂ ਤਾਂ ਬਸ ਹੁਣ ਮੇਰੇ ਤੇ ਮਰ ਗਈ, ਤੂੰ ਬੜਾ ਟਾਈਮ ਲਾਇਆ ਆ। ਤੂੰ ਰੱਖ ਦੇ ਕੋਈ ਨਾ ਇਹਨੂੰ, ਆ ਜਾ ਤੂੰ।
ਇੰਨੀ ਦਿੱਤੀ how ਪਈ ਬੱਟ ਤੇ ਉਹ ਖੜਿਆ ਮੋਟਰਸਾਈਕਲ, ਮੈਂ ਲਾਣਾ ਪਾਣੀ। ਆਪਣਾ ਰਿਸ਼ਤਾ ਉਰੀ ਤੱਕ ਸੀ ਤੇ ਤਿੱਤਰ ਹੋ ਜਾ ਗਿਆ।
ਅੱਛਾ, ਤੂੰ ਤਾਂ ਕਹਿੰਦਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਤੂੰ ਤਾਂ ਇੱਕ ਮਿੰਟ 'ਚ ਬਦਲ ਗਿਆ।
ਉਹ ਕੋਈ ਨਹੀਂ, ਪ੍ਰੀਤੀ ਵੀ ਵੇਟ 'ਚ ਬੈਠੀ ਐ। ਚੱਲ ਤੂੰ ਜਾ ਕੰਮ ਕਰ ਬੁੱਗੇ।
ਖੜ ਜਾ ਫਿਰ ਇੱਕ ਮਿੰਟ ਰੁਕੀ।
ਤੂੰ ਤਾਂ ਕਹਿੰਦੀ ਸੀ ਫੋਨ ਹੈ ਨਹੀਂ ਮੇਰੇ ਲਵੇ।
ਲੈ। ਫੋਨ ਤਾਂ ਮੇਰੀ ਬੀਬੀ ਨੇ ਮੇਰੇ ਪਰਸ 'ਚ ਪਾ ਕੇ ਰੱਖ ਦਿਆ। ਬੀਬੀ ਨੂੰ ਬਾਹਲੀ ਸੋਚ ਰਹਿੰਦੀ ਆ ਵੀ ਮੇਰੀ ਕੁੜੀ ਪਤਾ ਨਹੀਂ ਕਿਤੇ ਉਰਾਂ ਪਰਾਂ ਨਾ ਵਗ ਜਾਵੇ। ਲੈ ਤੈਨੂੰ ਇੱਕ ਚੀਜ਼ ਦਿਖਾਵਾਂ, ਲੈ।
ਕੀ?
ਲੈ, ਬਾਹਲੀ ਸੋਹਣੀ ਆਈ ਆ, ਉਹ ਵੀ ਐਚਡੀ ਆ ਪੂਰੀ, ਸੋਹਣੀ ਆ ਨਾ? ਐਦੋਂ ਪਹਿਲਾਂ ਤੈਨੂੰ ਇਹੋ ਜਿਹਾ ਸਰਪ੍ਰਾਈਜ਼ ਕਿਸੇ ਨੇ ਨੀ ਦਿੱਤਾ ਹੋਣਾ। ਪਰਾਂ ਮਰ, ਰਿਸ਼ਤਾ ਖਤਮ ਕਰਨਾ ਤੇਰਾ ਚੁਟਕੀਆਂ ਦਾ ਕੰਮ ਆ। ਤੂੰ ਪਹਿਲੀਆਂ ਨਾਲ ਐ ਤਿੱਤਰ ਹੋ ਹੋ ਕੇ ਐ ਕਰਤਾ ਖਤਮ। ਮੈਨੂੰ ਸਾਰੀਆਂ ਨੇ ਦੱਸਤਾ ਸੀ ਵੀ ਮੈਨੂੰ ਵੀ ਕੋਈ ਸ਼ੌਂਕ ਨਹੀਂ ਸੀ ਤੇਰੇ ਨਾਲ ਮੂੰਹ ਕਾਲਾ ਕਰਨ ਦਾ। ਮਸਾਂ ਕਾਬੂ ਚ ਆਇਆ ਤੂੰ।
ਚਰਨ ਨੂੰ ਫੋਨ ਦੇ ਦੇ, ਫੋਨ ਦੇ।
ਖਬਰਦਾਰ ਜੇ ਫੋਨ ਨੂੰ ਹੱਥ ਲਾਇਆ। ਦੱਸਾਂ ਤੇਰੇ ਚਾਚੇ ਨੂੰ ਕਰਤੂਤ ਵੀ ਤੂੰ ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਤੀ। ਮੈਂ ਇਹ ਆਪਦੇ ਸਵਾਦ ਲਈ ਨਹੀਂ ਕੀਤਾ, ਤੈਨੂੰ ਸਬਕ ਸਿਖਾਉਣ ਲਈ ਕੀਤਾ। ਹੁਣ ਵਿਆਹ ਤੂੰ ਤਾਂ ਭੱਜਿਆ ਫਿਰੇਗਾ।
ਓਏ ਭੈਣ, ਹਰਮਨ ਸੱਚ ਕਹਿੰਦਾ ਸੀ ਓਏ, ਇਹਦਾ ਕਾਲ।